ਦੀਪ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਹੋਣਗੀਆਂ। ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ ਚਮਕੌਰ ਦਾ ਵੀਰ ਤੇ ਨਾਲ ਸਾਡਾ ਭੱਗੂ ਤੇ ਗੋਲਡੀ ਤੇ ਪਾਲਾ ਤੇ ਪਾਲਾ ਮਾਣੋ ਚਾਲ ਉਹਨਾਂ ਵੱਲੋਂ ਹੋਣਗੀਆਂ। ਆਹ ਪੈਂਦੀ ਰੇਡ ਤੇ ਰਮਨ ਗੱਲ ਕਰਦਾ ਹੋਇਆ।
ਲਾ ਸੁਖਮਨ ਬਿਆਸ ਵਾਲਾ ਕਬੱਡੀ ਪਾ ਰਿਹਾ ਹੈ। ਲੈ ਵੀ ਟਾਰਜਨ ਕਰਾਖਾਂ, ਬਹਿ ਜਾ ਬਹਿ ਜਾ। ਲੱਧੂ ਵਾਲਾ ਪ੍ਰੀਤ ਹੈ, ਅੱਜ ਵੱਡੇ ਮਾਨ ਸਨਮਾਨ ਹੈ। ਆਹ ਹਰਿਆਣੇ ਵਾਲੇ ਨੇ ਸਿਰਾ ਕਰਾਤਾ। ਅੱਜ ਇਕੱਠ ਬਹੁਤ ਵੱਡਾ, ਇਕੱਠ ਬਹੁਤ ਵੱਡਾ, ਇਕੱਠ ਬਹੁਤ ਵੱਡਾ। ਏ ਹੋ ਗਈ ਕਮਾਲ। ਇਧਰ ਬੱਲੇ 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 ਬੱਲੇ, ਆ ਲੱਧੂ ਵਾਲਾ ਛਾ ਗਿਆ, ਗੱਗੋ ਬੂਹੇ ਦਾ ਮੇਲਾ ਵਿੱਚ ਆ ਗਿਆ ਹੈ।
ਬੱਲੇ ਇਕਵੰਜਾ, ਇਕਵੰਜਾ ਸੌ ਦਾ ਪਹਿਲਾ ਜਫਾ ਲੱਗ ਰਿਹਾ ਮੇਰੇ ਮਿੱਤਰੋ। ਡੀਟੀਓ ਚੱਕ ਲੈ ਚਲਾਨ ਬੁੱਕ ਹੋਣਾ ਐ ਨਹੀਂ ਸਰਨਾ।
ਓਏ ਆਉਂਦਾ ਸਵਾਦ ਤੇ ਮਾਝੇ ਵਾਲਿਓ ਤਾੜਾ ਰੇਡਰ ਵਾਲੀ ਵੀ ਮਾਰ ਦਿਆ ਕਰੋ ਯਾਰ।
ਮਾਝੇ ਵਾਲਿਓ ਤਾੜੀ ਨਹੀਂ, ਤਾੜਾ ਮਾਰੋ, ਤਾੜਾ ਘਰੇ ਲੈ ਕੇ ਤਾੜਾ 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 ਤਾੜਾ। ਆ ਪ੍ਰੀਤ, ਆ ਪ੍ਰੀਤ, ਆ ਪ੍ਰੀਤ
ਨਦੋਰ ਵਾਲਾ ਨੱਚਦਾ ਆਉਂਦਾ ਹੈ, ਨਿੱਕਾ ਨਦੋਰ ਇਧਰ ਦਬੁਰਜੀ ਵਾਲਾ ਪਰ
ਧਰਤੀ ਤੇ ਇਹ ਬਿਆਸ ਵਾਲਾ ਸੁਖਮਨ ਹੈ। ਲੈ ਵੀ ਰਮਨ ਕਰੀ ਗੱਲ, ਸਾਹਮਣੇ ਕਬੱਡੀ ਪੈ ਗਈ।
ਲਾ ਬਿਆਸ ਵਾਲਾ ਸੁਖਮਨ ਤਿਆਰ ਹੈ ਕਬੱਡੀ ਪਾਉਣ ਦੇ ਲਈ। ਪੋਟਿਆਂ ਨੂੰ ਕਲੀ ਲਾਈ ਹੈ। ਜੇਕਰ ਹਰਿਆਣੇ ਵਾਲਾ ਲੱਗ ਜੇ ਟੁੱਟ ਗਏ, ਜੇਕਰ ਸ਼ੀਲੂ ਲੱਗ ਜੇ ਟੁੱਟ ਗਏ ਤੇ ਭੰਗੜੇ ਪੈਣਗੇ, ਭੰਗੜੇ ਪੈਣਗੇ। ਲੱਧੂ ਵਾਲਿਆ ਹੈਗਾ ਰਾਦਾ, ਆ ਹੈਗਾ ਰਾਦਾ, ਹੈਗਾ ਰਾਦਾ, ਉਹ ਤਾੜੀਆਂ ਪ੍ਰੀਤ ਦੇ ਲਈ। ਆ ਹਰਿਆਣੇ ਵਾਲਾ ਵੀ, ਪਰ ਇਧਰ ਲੱਧੂ ਵਾਲਾ ਮਾਝੇ ਵਾਲਾ ਪੰਜਾਬ ਵਾਲਾ ਕਹਿੰਦੇ ਪ੍ਰੀਤ ਸਿਰਾ ਕਰਾ ਗਿਆ। ਕਬੱਡੀ ਪੈ ਗਈ ਤੇ ਬੋਲ ਉਸਤਾਦ ਲੋਕ ਦੇ
ਅਮਰਤ ਹੈ ਕਹਿੰਦੇ ਪੱਟੀ ਵਾਲਾ, ਪ੍ਰਗਟ ਮਰਦ ਅਗੰਬੜਾ ਬਰਿਆਮ ਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ।
ਦੇ ਸਟਾਰ ਸੱਦੇ ਹੋਏ ਆ। ਸਾਬਾ ਕੀੜੀ ਅਫਗਾਨੇ ਪਿੰਡ ਦਾ, ਉਹ ਜਾਨ ਅੰਨੀ ਦਾ ਮਾਲਕ ਹੈ।
ਅੰਨੀ ਜਾਣ ਦਾ ਮਾਲਕ ਹੈ। ਮੇਰੀ ਬੇਨਤੀ ਹੈ ਕਲੀ ਵਾਲੇ ਵੀਰਾਂ ਨੂੰ ਥੋੜਾ ਥੋੜਾ ਭਰਾ ਬਣ ਕੇ ਪਿੱਛੇ ਹੋ ਜਾਓ। ਸੁਖਚੈਨ ਕੈਨੇਡਾ ਸਾਡੇ ਚਮਕੌਰ ਢਿੱਲੋਂ ਦੇ ਪੁੱਤਰ ਜੀ ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਆ ਸਾਬਾ ਕੀੜੀ ਅਫਗਾਨੇ ਵਾਲਾ। ਓ
ਆ ਮੁੰਡੇ ਦੀ ਕਬੱਡੀ ਪਾਉਣ ਦਾ ਅੰਦਾਜ਼ ਬੜਾ ਸੋਹਣਾ ਹੈ। ਇਹ ਮੋਨਾ ਖੋਜੇ ਵਾਲ ਪਿੰਡ ਦਾ ਕਬੱਡੀ ਪਾ ਰਿਹਾ ਹੈ। ਉਸਤਾਦ ਜੀ ਨੇ ਬੜੀ ਵਧੀਆ ਸਿਫਤ ਕੀਤੀ, ਖਿਡਾਰੀ ਵੀ ਵਧੀਆ, ਇਨਸਾਨ ਵੀ ਵਧੀਆ, ਪਰ ਲੱਧੂ ਵਾਲਾ, ਲੱਧੂ ਵਾਲਾ, ਲੱਧੂ ਵਾਲਾ ਏ ਪ੍ਰੀਤ
ਪ੍ਰੀਤ, ਪ੍ਰੀਤ ਰਾਮ, ਮੈਂ ਕਹਿੰਦਾ ਵੀ ਥੋੜੇ ਥੋੜੇ ਟਿਕੇ ਆਉਣ ਦਈਏ, ਥੋੜੇ ਥੋੜੇ ਟਿਕੇ ਆਉਣ ਦਈਏ, ਥੋੜੇ ਥੋੜੇ ਟਿਕੇ ਆਉਣ ਦਈਏ। ਆਹ ਸਾਹਮਣੇ ਮੁਕਾਬਲਾ ਚੋਟੀ ਦਾ। ਡੀਪੀ ਸਾਹਿਬ ਖਿਡਾਰੀ ਬਾਹਲੇ ਵੱਡੇ ਆ, ਮੈਂ ਕਹਿੰਦਾ ਥੋੜਾ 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 ਗੱਡੀ ਪਹਿਲਾਂ ਘਰੋਂ ਕੱਢੀ ਦੀ ਹੈ,
ਵੱਡਾ ਹੋ ਗਿਆ ਹੈ। ਸਾਦਾ ਸਿੰਘ ਜੀ ਸਰਪੰਚ ਸਾਹਿਬ ਮੁਬਾਰਕਬਾਦ ਹੈ ਸਾਰੇ ਨਗਰ ਨੂੰ, ਨਾਲ ਨਵੀਂ ਸਰਪੰਚ ਹੈ ਅੱਡਾ ਗੱਗੋ ਬੂਹਾ ਆਜ਼ਾਦ ਗਰੁੱਪ ਤੇ ਬੈਲਜੀਅਮ ਵਾਲੇ ਜੱਗੇ ਹੁਣਾਂ ਦਾ, ਗੁਰਭੇਜ ਹੁਣਾਂ ਦਾ ਅੱਜ ਗਹਿ ਗੱਡਵੇਂ ਯੋਗਦਾਨ ਹੈ। ਇਧਰ ਕਬੱਡੀ ਪੈ ਗਈ ਹੈ ਬਿਆਸ ਵਾਲੇ ਦੀ। ਲੈ ਵੀ ਹਰਿਆਣੇ ਵਾਲਿਆ ਮੇਲਾ ਬਹੁਤ ਵੱਡਾ, ਲੱਗ ਜਾ ਟੁੱਟ ਕੇ, ਲੱਗ ਜਾ ਟੁੱਟ ਕੇ ਜਾ ਕਹਦੇ ਪ੍ਰੀਤ ਨੂੰ।
ਲੱਗ ਜਾ ਟੁੱਟ ਕੇ। ਅੱਜ ਕਹਿੰਦੇ ਗੁਰਭੇਜ ਕੈਨੇਡਾ ਦਾ, ਜੱਗੇ ਬਿਲਜਮ ਭੱਗੂ ਭਰਾ ਦਾ ਗਹਿ ਗੱਡਮਾ ਧੰਨਵਾਦ ਦਾ ਜੋਬਨ ਤੇ ਸੁਖਚੈਨ ਕੈਨੇਡਾ ਤੋਂ ਸਾਡੇ ਵੀਰ ਨੇ, ਨਾਲ ਲਵ ਕੈਨੇਡਾ, ਦਲਜੀਤ ਯੂਕੇ, ਗੁਰਵੀਰ ਕੈਨੇਡਾ, ਮਰੂਪ ਕੈਨੇਡਾ, ਵਿਸ਼ਾਲ ਯੂ ਐਸ ਏ।
Joban Canada, Sukhchain Canada, Vishal U S A ਤੇ ਮਨਰੂਪ ਕੈਨੇਡਾ, ਮਨਜੀਤ ਕੈਨੇਡਾ ਤੇ ਨਾਲ ਭੱਗੂ ਬੈਲਜੀਅਮ, ਗੋਲਡੀ ਬੈਲਜੀਅਮ ਤੇ ਪਾਲੀ ਬੈਲਜੀਅਮ। ਬਾਈ ਪਰੇ ਨੂੰ ਹੋ ਜਾਓ ਭਰਾ ਬਣ ਕੇ। ਜੇ ਸ਼ੀਲੂ ਜੱਫਾ ਲੱਗ ਗਿਆ, ਜੱਫੇ ਦਾ ਦਸ ਹਜ਼ਾਰ, ਤੇ ਜੇ ਮੈਨੂੰ ਲੱਗਦਾ ਵੀ ਰੇਡਰ ਭੱਜ ਗਿਆ, ਰੇਡਰ ਦਾ ਦਸ ਹਜ਼ਾਰ।
ਤੇ ਰੇਡਰ ਦਾ ਦਸ ਹਜ਼ਾਰ। ਇਹ ਦਸ ਹਜ਼ਾਰ ਵਾਲੀ ਕਬੱਡੀ, ਉਹ ਤਾੜੀਆਂ ਜ਼ੋਰਦਾਰ ਮਾਝੇ ਵਾਲਿਓ, ਆਹ ਸਵਾਦ ਵੱਜ ਗਿਆ। ਆਜ਼ਾਦ ਗਰੁੱਪ ਵਾਲੇ ਬੈਠੇ ਆ, ਪਰਮਜੀਤ ਪੰਮਾ ਵੱਡਾ ਭਾਈ ਆ। ਆਹ ਪੈ ਗਈ ਕਬੱਡੀ, ਦੇਖਦੇ ਹੁਣ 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 ਹੁਣ
ਹੁਣ ਆ ਵੀ ਅਗਲੀ ਵੀ ਆ ਜਗਜੀਤ ਅਗਲੀ ਨੇ ਵੀ ਲਾਈਏ ਦਸ ਹਜ਼ਾਰ। ਦੀਪ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਹੋਣਗੀਆਂ। ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ, ਚਮਕੌਰ ਦਾ ਵੀਰ ਤੇ ਨਾਲ ਸਾਡਾ ਭੱਗੂ ਤੇ ਗੋਲਡੀ ਤੇ ਪਾਲਾ ਤੇ ਪਾਲਾ ਮਾਣੋ ਚਾਲ ਉਹਨਾਂ ਵੱਲੋਂ ਹੋਣਗੀਆਂ। ਆਹ ਪੈਂਦੀ ਰੇਡ ਤੇ ਰਮਨ ਗੱਲ ਕਰਦਾ ਹੋਇਆ।
ਲਾ ਸੁਖਮਨ ਬਿਆਸ ਵਾਲਾ ਕਬੱਡੀ ਪਾ ਰਿਹਾ ਹੈ। ਲੈ ਵੀ ਟਾਰਜਨ ਕਰਾਖਾਂ, ਬਹਿ ਜਾ ਬਹਿ ਜਾ। ਲੱਧੂ ਵਾਲਾ ਪ੍ਰੀਤ ਹੈ, ਅੱਜ ਵੱਡੇ ਮਾਨ ਸਨਮਾਨ ਹੈ। ਆਹ ਹਰਿਆਣੇ ਵਾਲੇ ਨੇ ਸਿਰਾ ਕਰਾਤਾ। ਅੱਜ ਇਕੱਠ ਬਹੁਤ ਵੱਡਾ, ਇਕੱਠ ਬਹੁਤ ਵੱਡਾ, ਇਕੱਠ ਬਹੁਤ ਵੱਡਾ। ਏ ਹੋ ਗਈ ਕਮਾਲ। ਇਧਰ ਬੱਲੇ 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 ਬੱਲੇ, ਆ ਲੱਧੂ ਵਾਲਾ ਛਾ ਗਿਆ, ਗੱਗੋ ਬੂਹੇ ਦਾ ਮੇਲਾ ਨੱਚਾ ਗਿਆ ਹੈ।
ਬੱਲੇ ਇਕਵੰਜਾ, ਇਕਵੰਜਾ ਸੌ ਦਾ ਪਹਿਲਾ ਜਫਾ ਲੱਗ ਰਿਹਾ ਮੇਰੇ ਮਿੱਤਰੋ। ਡੀਟੀਓ ਚੱਕ ਲੈ ਚਲਾਨ ਬੁੱਕ ਹੋਣਾ, ਐ ਨਹੀਂ ਸਰਨਾ।
ਓਏ ਆਉਂਦਾ ਸਵਾਦ ਤੇ ਮਾਝੇ ਵਾਲਿਓ ਤਾੜਾ ਰੇਡਰ ਵਾਲੀ ਵੀ ਮਾਰ ਦਿਆ ਕਰੋ ਯਾਰ।
ਮਾਝੇ ਵਾਲਿਓ ਤਾੜੀ ਨਹੀਂ, ਤਾੜਾ ਮਾਰੋ, ਤਾੜਾ ਕਰਨ ਲੈ ਕੇ ਤਾੜਾ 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 ਤਾੜਾ। ਆ ਪ੍ਰੀਤ, ਆ ਪ੍ਰੀਤ, ਆ ਪ੍ਰੀਤ
ਨਦੋਰ ਵਾਲਾ ਨੱਚਦਾ ਆਉਂਦਾ ਹੈ, ਨਿੱਕਾ ਨਦੋਰ ਇਧਰ ਦਬੁਰਜੀ ਵਾਲਾ, ਪਰ
ਧਰਤੀ ਤੇ ਇਹ ਬਿਆਸ ਵਾਲਾ ਸੁਖਮਨ ਹੈ। ਲੈ ਵੀ ਰਮਨ ਕਰੀ ਗੱਲ, ਸਾਹਮਣੇ ਕਬੱਡੀ ਪੈ ਗਈ।
ਲਾ ਬਿਆਸ ਵਾਲਾ ਸੁਖਮਨ ਤਿਆਰ ਹੈ ਕਬੱਡੀ ਪਾਉਣ ਦੇ ਲਈ। ਪੋਟਿਆਂ ਨੂੰ ਕਲੀ ਲਾਈ ਹੈ। ਜੇਕਰ ਹਰਿਆਣੇ ਵਾਲਾ ਲੱਗ ਜੇ ਟੁੱਟ ਗਏ, ਜੇਕਰ ਸ਼ੀਲੂ ਲੱਗ ਜੇ ਟੁੱਟ ਗਏ, ਤੇ ਭੰਗੜੇ ਪੈਣਗੇ, ਭੰਗੜੇ ਪੈਣਗੇ। ਲੱਧੂ ਵਾਲਿਆ ਹੈਗਾ ਰਾਦਾ, ਆ ਹੈਗਾ ਰਾਦਾ, ਹੈਗਾ ਰਾਦਾ, ਉਹ ਤਾੜੀਆਂ ਪ੍ਰੀਤ ਦੇ ਲਈ। ਆ ਹਰਿਆਣੇ ਵਾਲਾ ਵੀ, ਪਰ ਇਧਰ ਲੱਧੂ ਵਾਲਾ ਮਾਝੇ ਵਾਲਾ ਪੰਜਾਬ ਵਾਲਾ ਕਹਿੰਦੇ ਪ੍ਰੀਤ ਸਿਰਾ ਕਰਾ ਗਿਆ। ਕਬੱਡੀ ਪੈ ਗਈ ਤੇ ਬੋਲ ਉਸਤਾਦ ਲੋਕ ਦੇ
ਅਮਰਤ ਹੈ ਕਹਿੰਦੇ ਪੱਟੀ ਵਾਲਾ, ਪ੍ਰਗਟ ਮਰਦ ਅਗੰਬੜਾ ਬਰਿਆਮ ਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ।
ਦੇ ਸਟਾਰ ਸੱਦੇ ਹੋਏ ਆ। ਸਾਬਾ ਕੀੜੀ ਅਫਗਾਨੇ ਪਿੰਡ ਦਾ, ਉਹ ਜਾਨ ਅੰਨੀ ਦਾ ਮਾਲਕ ਹੈ।
ਅੰਨੀ ਜਾਣ ਦਾ ਮਾਲਕ ਹੈ। ਮੇਰੀ ਬੇਨਤੀ ਹੈ ਕਲੀ ਵਾਲੇ ਵੀਰਾਂ ਨੂੰ ਥੋੜਾ ਥੋੜਾ ਭਰਾ ਬਣ ਕੇ ਪਿੱਛੇ ਹੋ ਜਾਓ। ਸੁਖਚੈਨ ਕੈਨੇਡਾ ਸਾਡੇ ਚਮਕੌਰ ਢਿੱਲੋਂ ਦੇ ਪੁੱਤਰ ਜੀ ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਆ ਸਾਬਾ ਕੀੜੀ ਅਫਗਾਨੇ ਵਾਲਾ। ਓ
ਆ ਮੁੰਡੇ ਦੀ ਕਬੱਡੀ ਪਾਉਣ ਦਾ ਅੰਦਾਜ਼ ਬੜਾ ਸੋਹਣਾ ਹੈ। ਇਹ ਮੁੰਨਾ ਖੋਜੇ ਵਾਲ ਪਿੰਡ ਦਾ ਕਬੱਡੀ ਪਾ ਰਿਹਾ। ਉਸਤਾਦ ਜੀ ਨੇ ਬੜੀ ਵਧੀਆ ਸਿਫਤ ਕੀਤੀ, ਖਿਡਾਰੀ ਵੀ ਵਧੀਆ, ਇਨਸਾਨ ਵੀ ਵਧੀਆ, ਪਰ ਲੱਧੂ ਵਾਲਾ, ਲੱਧੂ ਵਾਲਾ, ਲੱਧੂ ਵਾਲਾ ਏ ਪ੍ਰੀਤ।
ਪ੍ਰੀਤ, ਪ੍ਰੀਤ ਰਾਮ, ਮੈਂ ਕਹਿੰਦਾ ਵੀ ਥੋੜੇ ਥੋੜੇ ਟਿਕੇ ਆਉਣ ਦਈਏ, ਥੋੜੇ ਥੋੜੇ ਟਿਕੇ ਆਉਣ ਦਈਏ, ਥੋੜੇ ਥੋੜੇ ਟਿਕੇ ਆਉਣ ਦਈਏ। ਆਹ ਸਾਹਮਣੇ ਮੁਕਾਬਲਾ ਚੋਟੀ ਦਾ। ਡੀਪੀ ਸਾਹਿਬ ਖਿਡਾਰੀ ਬਾਹਲੇ ਵੱਡੇ ਆ, ਮੈਂ ਕਿਹਾ ਥੋੜਾ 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 ਗੱਡੀ ਪਹਿਲਾਂ ਘਰੋਂ ਕੱਢੀ ਦੀ ਹੈ,
ਵੱਡਾ ਹੋ ਗਿਆ ਸਾਦਾ ਸਿੰਘ ਜੀ ਸਰਪੰਚ ਸਾਹਿਬ, ਮੁਬਾਰਕਬਾਦ ਹੈ ਸਾਰੇ ਨਗਰ ਨੂੰ। ਨਾਲ ਨਵੀਂ ਸਰਪੰਚ ਹੈ ਅੱਡਾ ਗੱਗੋ ਬੂਹਾ ਆਜ਼ਾਦ ਗਰੁੱਪ ਤੇ ਬੈਲਜੀਅਮ ਵਾਲੇ ਜੱਗੇ ਹੁਣਾਂ ਦਾ, ਗੁਰਭੇਜ ਹੁਣਾਂ ਦਾ ਅੱਜ ਗਹਿ ਗੱਡਵੇਂ ਯੋਗਦਾਨ ਹੈ। ਇਧਰ ਕਬੱਡੀ ਪੈ ਗਈ ਹੈ ਬਿਆਸ ਵਾਲੇ ਦੀ। ਲੈ ਵੀ ਹਰਿਆਣੇ ਵਾਲਿਆ ਮੇਲਾ ਬਹੁਤ ਵੱਡਾ, ਲੱਗ ਜਾ ਟੁੱਟ ਕੇ, ਲੱਗ ਜਾ ਟੁੱਟ ਕੇ ਜਾ ਕਹਦੇ ਪ੍ਰੀਤ ਨੂੰ।
ਲੱਗ ਜਾ ਟੁੱਟ ਕੇ। ਅੱਜ ਕਹਿੰਦੇ ਗੁਰਭੇਜ ਕੈਨੇਡਾ ਦਾ, ਜੱਗੇ ਬੈਲਜੀਅਮ ਭੱਗੂ ਭਰਾ ਦਾ, ਗਹਿ ਗੱਡਮਾ ਧੰਨਵਾਦ ਦਾ ਜੋਬਨ ਤੇ ਸੁਖਚੈਨ ਕੈਨੇਡਾ ਤੋਂ ਸਾਡੇ ਵੀਰ ਨੇ, ਨਾਲ ਲਵ Canada, Daljit UK, Gurveer Canada, Marroop Canada, Vishal U S A, Joban Canada, Sukhchain Canada, Vishal U S A ਤੇ ਮਨਰੂਪ ਕੈਨੇਡਾ, ਮਨਜੀਤ ਕੈਨੇਡਾ ਤੇ ਨਾਲ ਭੱਗੂ ਬੈਲਜੀਅਮ, ਗੋਲਡੀ ਬੈਲਜੀਅਮ ਤੇ ਪਾਲੀ ਬੈਲਜੀਅਮ। ਬਾਈ ਪਰੇ ਨੂੰ ਹੋ ਜਾਓ ਭਰਾ ਬਣ ਕੇ। ਜੇ ਸ਼ੀਲੂ ਜੱਫਾ ਲੱਗ ਗਿਆ ਜੱਫੇ ਦਾ ਦਸ ਹਜ਼ਾਰ, ਤੇ ਜੇ ਮੈਨੂੰ ਲੱਗਦਾ ਵੀ ਰੇਡਰ ਭੱਜ ਗਿਆ ਰੇਡਰ ਦਾ ਦਸ ਹਜ਼ਾਰ।
ਤੇ ਰੇਡਰ ਦਾ ਦਸ ਹਜ਼ਾਰ। ਇਹ ਦਸ ਹਜ਼ਾਰ ਵਾਲੀ ਕਬੱਡੀ, ਉਹ ਤਾੜੀਆਂ ਜ਼ੋਰਦਾਰ ਮਾਝੇ ਵਾਲਿਓ, ਆਹ ਸਵਾਦ ਵੱਜ ਗਿਆ। ਆਜ਼ਾਦ ਗਰੁੱਪ ਵਾਲੇ ਬੈਠੇ ਆ, ਪਰਮਜੀਤ ਪੰਮਾ ਵੱਡਾ ਭਾਈ ਆ। ਆਹ ਪੈ ਗਈ ਕਬੱਡੀ, ਦੇਖਦੇ ਹੁਣ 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 ਹੁਣ
ਹੁਣ ਆ ਵੀ ਅਗਲੀ ਵੀ ਆ ਜਗਜੀਤ ਅਗਲੀ ਨੇ ਵੀ ਲਾਈਏ ਦਸ ਹਜ਼ਾਰ। ਦੀਪ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਹੋਣਗੀਆਂ। ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ ਚਮਕੌਰ ਦਾ ਵੀਰ ਤੇ ਨਾਲ ਸਾਡਾ ਭੱਗੂ ਤੇ ਗੋਲਡੀ ਤੇ ਪਾਲਾ ਤੇ ਪਾਲਾ ਮਾਣੋ ਚਾਲ ਉਹਨਾਂ ਵੱਲੋਂ ਹੋਣਗੀਆਂ। ਆਹ ਪੈਂਦੀ ਰੇਡ ਤੇ ਰਮਨ ਗੱਲ ਕਰਦਾ ਹੋਇਆ।
ਲਾ ਸੁਖਮਨ ਬਿਆਸ ਵਾਲਾ ਕਬੱਡੀ ਪਾ ਰਿਹਾ ਹੈ। ਲੈ ਵੀ ਟਾਰਜਨ ਕਰਾਖਾਂ, ਬਹਿ ਜਾ ਬਹਿ ਜਾ। ਲੱਧੂ ਵਾਲਾ ਪ੍ਰੀਤ ਹੈ, ਅੱਜ ਵੱਡੇ ਮਾਨ ਸਨਮਾਨ ਹੈ। ਆਹ ਹਰਿਆਣੇ ਵਾਲੇ ਨੇ ਸਿਰਾ ਕਰਾਤਾ। ਅੱਜ ਇਕੱਠ ਬਹੁਤ ਵੱਡਾ, ਇਕੱਠ ਬਹੁਤ ਵੱਡਾ, ਇਕੱਠ ਬਹੁਤ ਵੱਡਾ। ਏ ਹੋ ਗਈ ਕਮਾਲ। ਇਧਰ ਬੱਲੇ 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 ਬੱਲੇ, ਆ ਲੱਧੂ ਵਾਲਾ ਛਾ ਗਿਆ, ਗੱਗੋ ਬੂਹੇ ਦਾ ਮੇਲਾ ਵਿੱਚ ਆ ਗਿਆ ਹੈ।
ਬੱਲੇ ਇਕਵੰਜਾ ਇਕਵੰਜਾ ਸੌ ਦਾ ਪਹਿਲਾ ਜਫਾ ਲੱਗ ਰਿਹਾ ਮੇਰੇ ਮਿੱਤਰੋ। ਡੀਟੀਓ ਚੱਕ ਲੈ ਚਲਾਨ ਬੁੱਕ ਹੋਣਾ ਐ ਨਹੀਂ ਸਰਨਾ।
ਓਏ ਆਉਂਦਾ ਸਵਾਦ ਤੇ ਮਾਝੇ ਵਾਲਿਓ ਤਾੜਾ ਰੇਡਰ ਵਾਲੀ ਵੀ ਮਾਰ ਦਿਆ ਕਰੋ ਯਾਰ।
ਮਾਝੇ ਵਾਲਿਓ ਤਾੜੀ ਨਹੀਂ ਤਾੜਾ ਮਾਰੋ, ਤਾੜਾ ਕਰਨ ਲੈ ਕੇ ਤਾੜਾ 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 ਤਾੜਾ। ਆ ਪ੍ਰੀਤ, ਆ ਪ੍ਰੀਤ, ਆ ਪ੍ਰੀਤ
ਨਦੋਰ ਵਾਲਾ ਨੱਚਦਾ ਆਉਂਦਾ ਹੈ, ਨਿੱਕਾ ਨਦੋਰ ਇਧਰ ਦਬੁਰਜੀ ਵਾਲਾ, ਪਰ
ਧਰਤੀ ਤੇ ਇਹ ਬਿਆਸ ਵਾਲਾ ਸੁਖਮਨ ਹੈ। ਲੈ ਵੀ ਰਮਨ ਕਰੀ ਗੱਲ, ਸਾਹਮਣੇ ਕਬੱਡੀ ਪੈ ਗਈ।
ਲਾ ਬਿਆਸ ਵਾਲਾ ਸੁਖਮਨ ਤਿਆਰ ਹੈ ਕਬੱਡੀ ਪਾਉਣ ਦੇ ਲਈ। ਪੋਟਿਆਂ ਨੂੰ ਕਲੀ ਲਾਈ ਹੈ। ਜੇਕਰ ਹਰਿਆਣੇ ਵਾਲਾ ਲੱਗ ਜੇ ਟੁੱਟ ਗਏ, ਜੇਕਰ ਸ਼ੀਲੂ ਲੱਗ ਜੇ ਟੁੱਟ ਗਏ, ਤੇ ਭੰਗੜੇ ਪੈਣਗੇ, ਭੰਗੜੇ ਪੈਣਗੇ। ਲੱਧੂ ਵਾਲਿਆ ਹੈਗਾ ਰਾਦਾ, ਆ ਹੈਗਾ ਰਾਦਾ, ਹੈਗਾ ਰਾਦਾ, ਉਹ ਤਾੜੀਆਂ ਪ੍ਰੀਤ ਦੇ ਲਈ। ਆ ਹਰਿਆਣੇ ਵਾਲਾ ਵੀ, ਪਰ ਇਧਰ ਲੱਧੂ ਵਾਲਾ ਮਾਝੇ ਵਾਲਾ ਪੰਜਾਬ ਵਾਲਾ ਕਹਿੰਦੇ ਪ੍ਰੀਤ ਸਿਰਾ ਕਰਾ ਗਿਆ। ਕਬੱਡੀ ਪੈ ਗਈ ਤੇ ਬੋਲ ਉਸਤਾਦ ਲੋਕ ਦੇ
ਅਮਰਤ ਹੈ ਕਹਿੰਦੇ ਪੱਟੀ ਵਾਲਾ, ਪ੍ਰਗਟ ਮਰਦ ਅਗੰਬੜਾ ਬਰਿਆਮ ਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ।
ਦੇ ਸਟਾਰ ਸੱਦੇ ਹੋਏ ਆ। ਸਾਬਾ ਕੀੜੀ ਫਗਾਨੇ ਪਿੰਡ ਦਾ, ਉਹ ਜਾਨ ਅੰਨੀ ਦਾ ਮਾਲਕ ਹੈ।
ਅੰਨੀ ਜਾਣ ਦਾ ਮਾਲਕ ਹੈ। ਮੇਰੀ ਬੇਨਤੀ ਹੈ ਕਲੀ ਵਾਲੇ ਵੀਰਾਂ ਨੂੰ ਥੋੜਾ ਥੋੜਾ ਭਰਾ ਬਣ ਕੇ ਪਿੱਛੇ ਹੋ ਜਾਓ।
ਸੁਖਚੈਨ ਕੈਨੇਡਾ, ਸਾਡੇ ਚਮਕੌਰ ਢਿੱਲੋਂ ਦੇ ਪੁੱਤਰ ਜੀ ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਆ ਸਾਬਾ ਕੀੜੀ ਅਫਗਾਨੇ ਵਾਲਾ। ਓ
ਆ ਮੁੰਡੇ ਦੀ ਕਬੱਡੀ ਪਾਉਣ ਦਾ ਅੰਦਾਜ਼ ਬੜਾ ਸੋਹਣਾ ਹੈ। ਇਹ ਮੋਨਾ ਖੋਜੇ ਵਾਲ ਪਿੰਡ ਦਾ ਕਬੱਡੀ ਪਾ ਰਿਹਾ ਹੈ। ਉਸਤਾਦ ਜੀ ਨੇ ਬੜੀ ਵਧੀਆ ਸਿਫਤ ਕੀਤੀ, ਖਿਡਾਰੀ ਵੀ ਵਧੀਆ, ਇਨਸਾਨ ਵੀ ਵਧੀਆ, ਪਰ ਲੱਧੂ ਵਾਲਾ, ਲੱਧੂ ਵਾਲਾ, ਲੱਧੂ ਵਾਲਾ ਏ ਪ੍ਰੀਤ।
ਪ੍ਰੀਤ ਪ੍ਰੀਤ ਰਾਮ, ਮੈਂ ਕਹਿੰਦਾ ਵੀ ਥੋੜੇ ਥੋੜੇ ਟਿਕੇ ਆਉਣ ਦਈਏ, ਥੋੜੇ ਥੋੜੇ ਟਿਕੇ ਆਉਣ ਦਈਏ, ਥੋੜੇ ਥੋੜੇ ਟਿਕੇ ਆਉਣ ਦਈਏ। ਆਹ ਸਾਹਮਣੇ ਮੁਕਾਬਲਾ ਚੋਟੀ ਦਾ। ਡੀਪੀ ਸਾਹਿਬ, ਖਿਡਾਰੀ ਬਾਹਲੇ ਵੱਡੇ ਆ, ਮੈਂ ਕਹਿੰਦਾ ਥੋੜਾ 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 ਗੱਡੀ ਪਹਿਲਾਂ ਘਰੋਂ ਕੱਢੀ ਦੀ ਹੈ।